ਜਦੋਂ ਮੈਂ ਸੰਤ ਮਹਾਰਾਜ ਜੀ ਦੇ ਦਰਸ਼ਨ ਪਹਿਲੀ ਵਾਰੀ ਕਰੇ, ਉਸ ਵੇਲੇ ਅਠਾਰਾਂ ਕੁ ਸਾਲ ਦੇ ਥੋੜ੍ਹਾ ਜਿਹਾ ਉੱਪਰ ਸੀ। ਕਹਿਣ ਲੱਗੇ ਤੂੰ ਕੌਣ ਹੈ? ਪਹਿਲੀ ਵਾਰੀ ਮੈਂ ਸੁਣੀ ਸੀ ਇਹ ਗੱਲ, ਨਾ ਕੋਈ ਕਿਤਾਬ ਪੜ੍ਹੀ, ਪੰਜਾਬੀ ਤਾਂ ਸਾਡੇ ਵੇਲੇ ਹੁੰਦੀ ਓ ਨਹੀਂ ਸੀ। ਸਕੂਲਾਂ 'ਚ ਫਾਰਸੀ ਪੜ੍ਹਾਉਂਦੇ ਹੁੰਦੇ, ਉਰਦੂ ਪੜ੍ਹਾਉਂਦੇ ਹੁੰਦੇ, ਕਿਤੇ ਕਿਤੇ ਸ਼ਾਸਤਰੀ ਹੁੰਦਾ ਵਿਚਾਰਾ, ਮੌਲਵੀ ਹੁੰਦੇ। ਉਹ ਫਾਰਸੀ ਦੀਆਂ ਗੱਲਾਂ ਤਾਂ ਅਸੀਂ ਜਾਣਦੇ ਸੀ, ਉਰਦੂ ਦੀਆਂ ਵੀ ਜਾਣਦੇ ਸੀ। ਉਹ ਪੰਜਾਬੀ ਕਦੇ ਪੜ੍ਹੀ ਓ ਨਹੀਂ ਸੀ, ਨਾ ਕਦੇ ਫਿਲਾਸਫੀ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਪ੍ਰਸ਼ਨ ਮਹਾਰਾਜ ਨੇ ਕਰਤਾ ਵੀ ਤੂੰ ਕੌਣ ਹੈ, ਮੈਨੂੰ ਨਹੀਂ, ਬਾਕੀ ਤਾਂ ਸਾਰੇ ਸਮਝ ਗਏ, ਮੈਂ ਨਾ ਸਮਝਿਆ। ਉਹ ਜਦ ਮੈਂ ਜਵਾਬ ਨਾ ਦਿੱਤਾ, ਉਹ ਹੱਸ ਪਏ ਸਾਰੇ ਦੇ ਸਾਰੇ। ਬਹੁਤ ਬੈਠੇ ਸੀ, ਪੰਜਾਹ ਸੱਠ ਹੋਣੇ ਆ। ਮਹਾਰਾਜ ਕਹਿੰਦੇ ਚੁੱਪ ਰਹੋ ਤੁਸੀਂ। ਇੱਕ ਮਿੰਟ ਬਾਅਦ ਕਹਿਣ ਲੱਗੇ ਤੈਨੂੰ ਪੁੱਛਿਆ ਸੀ ਅਸੀਂ ਤੂੰ ਕੌਣ ਹੈ? ਮੈਂ ਕਿਹਾ ਮਹਾਰਾਜ ਦੱਸਦਾ। ਉਹ ਸਾਰੇ ਹੀ ਹੱਸ ਪਏ। ਮਹਾਰਾਜ ਕਹਿੰਦੇ ਖਾਮੋਸ਼। ਉਹਦੇ ਬਾਅਦ ਤਿੰਨ ਮਿੰਟ ਹੋ ਗਏ, ਬੜਾ ਟਾਈਮ ਹੈ, ਤਿੰਨ ਮਿੰਟ ਤੁਸੀਂ ਖੜ੍ਹੇ ਰਹੋ ਤੇ ਜਵਾਬ ਕੋਈ ਨਾ ਦਿਓ। ਇੱਕ ਦੋ ਨੇ ਕਿਹਾ, ਕਹਿੰਦੇ ਉਸ ਵੇਲੇ ਮੈਂ ਛੋਟਾ ਹੀ ਸੀ, ਕਹਿੰਦੇ ਨਿੱਕਿਆ ਆਹ ਦੱਸ ਦੇ ਮਹਾਂਪੁਰਸ਼ ਜਿਹੜਾ ਪੁੱਛਦੇ ਨੇ। ਮਹਾਰਾਜ ਕਹਿੰਦੇ ਤੈਨੂੰ ਪਤਾ, ਬੈਠ ਚੁੱਪ ਕਰੇ। ਮੈਂ, ਮੈਂ ਤਿੰਨ ਮਿੰਟ ਬਾਅਦ ਕਿਹਾ, ਮੈਂ ਦੱਸਣਾ ਨਹੀਂ ਆਉਂਦਾ ਮਹਾਰਾਜ ਜੀ। ਕਹਿੰਦੇ ਕਿਵੇਂ? ਮੈਂ ਮਹਾਰਾਜ ਬੜਾ ਮੇਰੇ ਅੰਦਰ ਇੱਕ ਨਕਸ਼ਾ ਚੱਲਿਆ, ਬੜਾ ਇੱਕ ਬੜਾ ਹੀ ਮੈਂ ਕੁਛ ਦੇਖਿਆ ਹੈ, ਉਹ ਮੈਂ ਨਿਰਣੇ ਪੂਰਵਕ ਨਹੀਂ ਕਹਿ ਸਕਦਾ ਵੀ ਮੈਂ ਕੌਣ ਹਾਂ। ਕਹਿੰਦੇ ਕਿਵੇਂ? ਮੈਂ ਕਿਹਾ ਆਹ ਜਨਮ ਹੈ, ਇਹ ਤੋਂ ਪਹਿਲਾਂ, ਇਹ ਤੋਂ ਪਹਿਲਾਂ, ਇਹ ਤੋਂ ਪਹਿਲਾਂ ਗੱਲਾਂ ਮੈਂ ਕਰਦਾ ਰਿਹਾ। ਮੈਂ ਕਿਹਾ ਤੁਸੀਂ ਐਂ ਲਾ ਲਓ ਵੀ ਜਿੱਦਣ ਸ੍ਰਿਸ਼ਟੀ ਰਚੀ ਹੈ ਉੱਦਣ ਜਿਹੜਾ ਕੁਛ ਮੈਂ ਪਹਿਲੇ ਦਿਨ ਸੀ ਨਾ, ਉੱਧਰ ਰੱਬ ਨੇ ਸ੍ਰਿਸ਼ਟੀ ਰਚੀ ਹੈ, ਮੈਨੂੰ ਕੁਛ ਨਾ ਕੁਛ ਤਾਂ ਬਣਾਇਆ ਹੀ ਹੋਣਾ ਉਹਨੇ, ਮੈਂ ਉਹ ਹਾਂ। ਮਹਾਰਾਜ ਕਹਿੰਦੇ ਬਹਿ ਜਾਓ। ਪੰਤਾਲੀ ਮਿੰਟ ਮਹਾਂਪੁਰਸ਼ਾਂ ਨੇ ਨੇਤਰ ਬੰਦ ਰੱਖੇ। ਸਾਰੇ ਹੈਰਾਨ ਹੋ ਗਏ, ਨਾ ਸੁਣਨ ਵਾਲਿਆਂ ਦੀ ਸਮਝ ਕੁਛ ਆਇਆ ਵੀ ਇਹ ਕਹਿ ਕੀ ਗਿਆ। ਉਹ ਮੇਰੀ ਜਿੱਥੇ ਮੈਂ ਪਹੁੰਚਿਆ, ਮੈਂ ਉੱਥੇ ਪਹੁੰਚ ਗਿਆ ਜਿੱਥੇ ਆਖਰੀ ਪੁਆਇੰਟ ਸੀਗਾ ਲਾਈਫ ਦਾ, ਜਿੱਥੋਂ ਸ਼ੁਰੂ ਹੁੰਦੀ ਹੈ। ਉਹ ਮਹਾਰਾਜ ਮਹਾਂਪੁਰਸ਼ ਉਦੋਂ ਗਾਹਾਂ ਲੰਘ ਗਏ। ਮੈਂ ਵੀ ਬਹਿ ਗਿਆ ਅੱਖਾਂ ਮੀਚ ਕੇ, ਉਹ ਵੀ ਬਹਿ ਗਏ। ਪੰਤਾਲੀ ਮਿੰਟ ਲੰਘ ਗਏ। ਕਹਿੰਦੇ ਨੇਤਰ ਖੋਲ੍ਹ।
ਕਹਿੰਦੇ ਇੱਕ ਸੰਸੇ ਨੇ ਰੋਕਿਆ ਹੋਇਆ ਤੈਨੂੰ, ਇੱਕ ਸੰਸਾ ਹੈ, ਬਾਕੀ ਤਾਂ ਤੈਂ ਤੈਅ ਕਰ ਲਿਆ ਸਭ। ਐ ਨਹੀਂ ਕਿਹਾ ਮੈਂ ਮੁੰਡਾ, ਮੈਂ ਕੁੜੀ ਹਾਂ, ਮੈਂ ਫਲਾਣਾ, ਮੈਂ ਢਿਮਕਾ, ਧਮੋਟ ਹੈ ਮੇਰਾ ਪਿੰਡ, ਮੈਂ ਫਲਾਣਾ। ਉਹ ਤਾਂ ਤੂੰ ਲੰਘਿਆ ਸਾਰੇ ਦੇ ਸਾਰੇ, ਉਹ ਅਖੀਰ 'ਤੇ ਖੜ੍ਹਾ ਹੁਣ ਤੂੰ। ਇੱਕ ਕਦਮ ਰਹਿੰਦੀ ਹੈ, ਜੇ ਤਾਂ ਜ਼ਿੰਦਗੀ ਭਰ 'ਚ ਪੁੱਟ ਗਿਆ ਤਾਂ ਤਾਂ ਫਿਰ ਜਿੱਤ ਗਿਆ, ਜੇ ਨਾ ਪੁੱਟੀ ਤਾਂ ਫਿਰ ਹਾਰ ਜਾਂਦਾ ਬੰਦਾ। ਅਖੀਰ 'ਤੇ ਪਹੁੰਚਿਆ ਹੋਇਆ, ਇੱਕ ਕਦਮ ਪੁੱਟ ਲੈ। ਉਹ ਸੰਸਾ ਹੈ, ਉਹ ਸੰਸੇ ਨੇ ਰੋਕ ਕੇ ਰੱਖਿਆ ਹੋਇਆ, ਪਹੁੰਚ ਤਾਂ ਗਏ ਖਰਬਾਂ ਖਰਬਾਂ ਸਾਲ ਪਿੱਛੇ, ਪਰ ਸੰਸੇ ਨੇ ਰੋਕ ਲਿਆ, ਉਹਨੇ ਅੱਗੇ ਨਾ ਜਾਣ ਦਿੱਤਾ। ਹੁਣ ਆਹ ਗੱਲ ਜੇ ਤਾਂ ਕਿਸੇ ਦੀ ਸਮਝ 'ਚ ਆ ਜਾਵੇ ਫਿਰ ਤਾਂ ਸਮਝ ਲਓ ਉਹ ਜਿੱਤ ਗਿਆ ਸਭ ਬਾਜੀ। ਜੇ ਨਾ ਸਮਝ ਆਵੇ ਤਾਂ ਮਹਾਰਾਜ ਕਹਿੰਦੇ ਨੇ, ਲੇਖੇ ਤੇਰੇ ਦੀ।